ਨਾ ਦੇਖੋ, ਤੁਹਾਡੇ ਸਾਹਮਣੇ ਤੁਹਾਡਾ ਮੁੰਡਾ, ਸਾਡਾ ਤੇ ਪਾਰਟੀ ਲੀਡਰ ਹੈ, ਪ੍ਰਧਾਨ ਹੈ ਸ਼ਹਿਰ ਦਾ, ਤੁਹਾਡੇ ਸਾਹਮਣੇ ਕਹਿ ਰਿਹਾ ਕਿ ਜੇ ਇੱਕੋ ਕੋਈ ਕਮੀ ਰਹਿ ਗਈ, ਉਹ ਵੀ ਦੱਸ ਦਿਓ, ਇਹਦੀਆਂ ਕਮੀਆਂ ਠੀਕ ਕਰ ਦਈਏ।
ਉਹ ਸਖੀ ਆ, ਧਰਮੀ ਆ ਸ਼ਾਹ।
ਸਮਝੇ ਕਿ ਨਹੀਂ?
ਸਾਰਾ ਹੀ ਆ।
ਕੋਈ ਵੀ ਕਿਸਮ ਦੀ। ਔਰ ਮੈਂ ਤੁਹਾਨੂੰ ਇੱਕ ਗੱਲ ਕਹਿਣ ਲੱਗਾ, ਤੁਸੀਂ ਯਾਦ ਰੱਖਿਓ, ਅੱਜ ਦਾ ਦਿਨ, ਅੱਜ ਦਾ ਟਾਈਮ ਤੁਹਾਡੇ ਤੋਂ ਸ਼ੁਰੂ ਕਰਨ ਲੱਗਾ, ਤੁਹਾਨੂੰ ਕਹਿਣ ਲੱਗਾ ਕਿ ਅਜਨਾਲੇ ਦੇ ਵਿੱਚ ਬਿਜਲੀ ਦਾ ਇਦਾਂ ਦਾ ਕੰਮ ਹੋ ਜੂ ਕਿ ਬਾਹਰ ਲਿਆ ਕੇ ਵੇਖਿਆ ਕਰਨਗੇ ਕਿ ਅਜਨਾਲੇ 'ਚ ਬਿਜਲੀ ਦਾ ਕੰਮ ਕਿੱਦਾਂ ਦਾ ਹੋ। ਸਭ ਲੋਕ ਵੇਖਿਆ ਕਰਨ। ਬਹੁਤ ਲੋਕ ਹੁਣ ਕੱਲ੍ਹ ਮੈਂ ਬਿਜਲੀ ਦੀਆਂ ਕੇਬਲਾਂ, ਬਿਜਲੀ ਦਾ ਬਹੁਤ ਬੁਰਾ ਹਾਲ ਸੀਗਾ। ਇੱਕ ਤੇ ਅਸੀਂ ਉਹ ਕਰ ਰਹੇ ਕਿ ਸਾਰੇ ਸ਼ਹਿਰ ਦੇ ਵਿੱਚੋਂ 11 ਮੀਟਰ ਦੇ ਪੋਲ ਲਾ ਦਈਏ ਤੇ ਜਿੰਨੀਆਂ ਜਿੱਦਾਂ ਤੁਸੀਂ ਦੇਖਦੇ ਹੋ ਕਿੰਨੀਆਂ ਤਾਰਾਂ ਨੇ। ਮੈਂ ਤਾਂ ਥੋੜੇ ਹੀ ਨਗਰ ਕੀਰਤਨ ਚੋਂ ਆਇਆ ਤੇ ਮੈਂ ਆਪਣੇ ਮੁੱਖ ਮੰਤਰੀ ਦੀ ਅਰਦਾਸ ਕਰਕੇ ਆਇਆ ਕਿ ਮਹਾਰਾਜ ਉਹਦੀ ਲੰਬੀ ਉਮਰ ਕਰੇ, ਉਹਨੂੰ ਜੋ ਵੀ ਉਹਦੇ ਕੋਲ ਮੰਗਿਆ ਅਜਨਾਲੇ ਲਈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਉਹ ਪੈ ਗਏ। ਪਾਓ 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 ਪਾਓ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਭਾਈ, ਨਾਲ ਨਾਲ ਨੂੰ।
ਚਲੋ ਜੀ, ਲਾਓ।
ਆਇਓ ਬਾਪੂ ਜੀ, ਸਾਹਮਣੇ ਵੇਖਿਓ। ਸੋਨੂ ਜੀ, ਸਾਹਮਣੇ ਵੇਖਿਓ। ਵੀਰੇ ਸਰਪਾ।
ਅੱਜ ਅਸੀਂ ਮਤਲਬ ਜਿਹੜੀ ਟੀ ਵਿਦ ਵਲੰਟੀਅਰਸ, ਆਪਣੇ ਵਰਕਰਾਂ ਨਾਲ ਚਾਹ ਪੀਣ ਦਾ ਜਿਹੜਾ ਪ੍ਰੋਗਰਾਮ ਹੈ, ਉਹ ਪਿਛਲੇ ਦਿਨਾਂ ਦਾ ਸ਼ੁਰੂ ਕੀਤਾ। ਇਹ ਅਸੀਂ ਹਲਕੇ ਦੇ ਹਰ ਪਿੰਡ 'ਚ ਜਾਣਾ। ਦੋ ਸ਼ਹਿਰ ਆਪਣੇ ਕੋਲ, ਅਜਨਾਲਾ ਤੇ ਰਮਦਾਸ, ਇਹਦੇ ਹਰ ਵਾਰਡ ਦੇ ਵਿੱਚ ਮੀਟਿੰਗ ਕਰਨੀ ਆ। ਮੀਟਿੰਗ ਆਪਾਂ 7 ਨੰਬਰ ਵਾਰਡ ਦੀ ਕੀਤੀ ਆ, ਹੁਣ ਆਪਾਂ 5 ਨੰਬਰ ਵਾਰਡ ਦੇ ਵਿੱਚ ਚੱਲੇ ਆ। ਸ਼ਾਮ ਤੱਕ ਜਿਹੜੀਆਂ 6 ਮੀਟਿੰਗਾਂ ਜਿਹੜੀਆਂ ਕਰਾਂਗੇ। ਇਦਾਂ ਹੀ ਆਪਣੇ ਮਤਲਬ ਭੈਣ ਭਰਾਵਾਂ ਨਾਲ ਬੈਠ ਕੇ ਚਾਹ ਵੀ ਪੀਂਦੇ ਆ, ਨਾਲ ਉਹਨਾਂ ਨੂੰ ਪੁੱਛਦੇ ਆ ਵੀ ਉਹਨਾਂ ਦੀ ਵਾਰਡ ਦੀ ਕੀ ਕੀ ਸਮੱਸਿਆ ਬਾਕੀ ਰਹਿ ਗਈ, ਕਿਹੜਾ ਕਿਹੜਾ ਕੰਮ ਹੋ ਗਿਆ, ਕਿਹੜਾ ਕਿਹੜਾ ਬਾਕੀ ਆ। ਸੋ ਮੁਹਿੰਮ ਨੂੰ ਤੁਸੀਂ ਆਪ ਹੀ ਦੇਖਦੇ ਹੋ, ਕਿੰਨੇ ਵੱਡੀ ਪੱਧਰ ਤੇ ਸਾਰੇ ਵਾਰਡ ਵਾਲੇ ਆਉਂਦੇ ਆ, ਕਿੰਨੇ ਵੱਡੇ ਪੱਧਰ ਤੇ ਜਿਹੜਾ ਇਹਨੂੰ ਰਿਸਪੌਂਸ ਹੈ। ਸੋ ਇਹ ਅਗਲੇ 2 ਮਹੀਨੇ ਇਹ ਚੱਲੂਗੀ ਔਰ ਹਰ ਪਿੰਡ ਦੇ, ਹਰ ਹਲਕੇ ਦੇ ਹਰ ਕੋਨੇ ਦੇ ਵਿੱਚ ਜਾਵਾਂਗੇ।
ਲੱਗਦਾ ਬਹੁਤ ਵਧੀਆ ਮੁਹਿੰਮ ਹੈ, ਸਿੱਧੇ
ਬਹੁਤ ਵਧੀਆ ਮੁਹਿੰਮ ਇਹ। ਸਿੱਧਾ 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 ਪਤਾ ਲੱਗਦਾ, ਸਿੱਧਾ ਵਰਕਰ ਦੱਸਦੇ ਆ, ਸਾਹਮਣੇ ਬੈਠ ਕੇ ਆਪਣੇ ਐਮਸੀ ਦੇ, ਆਪਣੇ ਸਰਪੰਚ ਦੇ ਦੱਸਦੇ ਆ ਕਿ ਸਾਡਾ ਕੰਮ ਨਹੀਂ ਹੋਇਆ ਜੀ, ਸਾਡਾ ਕੰਮ ਹੋਣਾ ਚਾਹੀਦਾ।
ਸਾਡੇ ਐਮਐਲਏ ਨਾਲ ਸਿੱਧੀ ਗੱਲ ਹੋਵੇ, ਸਿੱਧੀ ਆਪਸ ਵਿੱਚ ਤਾਲਮੇਲ ਹੋਏ, ਆਪਾਂ ਆਪਣੇ ਕੰਮ ਦੁੱਖ ਸੁੱਖ ਦੱਸ ਸਕੀਏ।
ਮੈਂ ਤਾਂਹੀਓ ਹੀ ਸਿੱਧਾ ਆਪਾਂ ਨਾਲ ਰਾਬਤਾ ਕਰ ਰਹੇ, ਤਾਂਹੀਓ ਆ ਕੇ ਬੈਠਦੇ ਆ ਆਪਣੇ ਵਰਕਰਾਂ ਦੇ ਵਿੱਚ ਕਿ ਜੇ ਕੋਈ ਤੁਹਾਨੂੰ ਹੈ, ਕੋਈ ਦੱਸੋ, ਸਿੱਧਾ ਮਿਲਣਾ ਆ, ਕੋਈ ਕੰਮ ਆ, ਉਹ ਮੈਨੂੰ ਦੱਸੋ ਤੁਸੀਂ, ਮੈਂ ਤੁਹਾਡੇ ਲਈ ਆ ਜਾਣਾ।
ਧਾਲੀਵਾਲ ਸਾਹਿਬ, ਯੁੱਧ ਨਸ਼ਾ ਵਿਰੁੱਧ ਮੁਹਿੰਮ 2 ਦਾ ਆਗਾਜ਼ ਹੋ ਗਿਆ ਕੱਲ ਤੋਂ, ਕਿਵੇਂ ਦਾ ਰਹੇਗਾ?
ਦੁਬਾਰਾ ਉਹਦਾ ਆਗਾਜ਼ ਹੋ ਗਿਆ ਔਰ ਉਹਨੂੰ ਬਹੁਤ ਵੱਡਾ ਰਿਸਪੌਂਸ ਮਿਲਿਆ ਪਹਿਲੇ ਗੇੜ ਦੇ ਵਿੱਚ।
ਪਹਿਲੇ ਗੇੜ ਦੇ ਵਿੱਚ ਬਹੁਤ ਵੱਡਾ ਰਿਸਪੌਂਸ ਮਿਲਿਆ ਯੁੱਧ ਨਸ਼ਿਆਂ ਦੇ ਵਿਰੁੱਧ। ਕੱਲ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ ਨੇ ਦੁਬਾਰਾ ਉਹਨੂੰ ਸ਼ੁਰੂ ਕੀਤਾ ਔਰ ਮੇਰਾ ਖਿਆਲ ਹੈ ਜਿਹੜੇ ਦੂਜੇ ਗੇੜ ਦੀ ਮੁਹਿੰਮ ਆ, ਇਹਦੇ 'ਚ ਅਸੀਂ ਪੰਜਾਬ ਨੂੰ ਮਤਲਬ ਜਿਹੜਾ ਨਸ਼ਾ ਮੁਕਤ ਕਰ ਦਿਆਂਗੇ। ਮੈਨੂੰ ਜੋ ਲੱਗਦਾ, ਜਿੰਨਾ ਵਧੀਆ ਪਹਿਲਾ ਰਿਸਪੌਂਸ ਸੀਗਾ, ਓਨਾ ਹੀ ਹੁਣ ਅਗਲੇ 6 ਮਹੀਨੇ ਟਾਈਮ ਲਾ ਕੇ ਤੇ ਮੇਰਾ ਖਿਆਲ ਹੈ ਬਾਬਾ ਕਿਰਪਾ ਕਰੂ, ਪੰਜਾਬ 'ਚੋਂ ਇਹ ਨਸ਼ਿਆਂ ਦਾ ਕੋਹੜ ਜਲਦੀ ਖਤਮ ਹੋ ਜਾਊ।
ਇੱਕ ਧਮਕੀ ਦਾ ਟ੍ਰੈਂਡ ਬਹੁਤ ਚੱਲ ਗਿਆ। ਪਹਿਲਾਂ ਸਕੂਲਾਂ ਨੂੰ ਧਮਕੀ, ਅੱਜ ਅਦਾਲਤ ਕੰਪਲੈਕਸ ਉਡਾਉਣ ਦੀਆਂ ਧਮਕੀਆਂ ਦਿੱਤੀਆਂ ਗਈਆਂ।
ਨਹੀਂ ਨਹੀਂ, ਉਹ ਸ਼ੈਤਾਨ ਲੋਕ ਨੇ, ਪਰ ਇਦਾਂ ਦੀ ਕੋਈ ਗੱਲ ਨਹੀਂ। ਤੁਸੀਂ ਦੇਖਿਆ ਸਕੂਲਾਂ ਦੀ ਕੋਈ ਗੱਲ ਨਹੀਂ, ਇਹ ਕੋਈ ਸ਼ੈਤਾਨ ਲੋਕ ਅੱਜ ਕੱਲ ਕੋਈ WhatsApp group ਤੇ ਪਾ ਦਿੰਦਾ ਨੰਬਰ ਬਦਲ ਕੇ, ਕੋਈ ਈਮੇਲ ਕਰ ਦਿੰਦਾ। ਸਰਕਾਰ ਹਰ ਤਰ੍ਹਾਂ ਚੁਕੰਨੀ ਆ, ਸਰਕਾਰ ਨੇ ਪੂਰੀ ਚੌਕਸ ਆ। ਅਸੀਂ ਜਾਨ ਮਾਲ ਦੀ ਰਾਖੀ ਕਰਨੀ ਸਾਡੀ ਡਿਊਟੀ ਆ, ਉਹ ਅਸੀਂ ਕਰਾਂਗੇ। ਅਸੀਂ ਕਿਸੇ ਧਮਕੀਆਂ ਦੇਣ ਵਾਲੇ ਨੂੰ, ਕਿਸੇ ਥ੍ਰੈਟ ਕਰਨ ਵਾਲੇ ਨੂੰ ਬਰਦਾਸ਼ਤ ਨਹੀਂ ਕਰਾਂਗੇ। ਜਿਹੜਾ ਕੋਈ ਇਦਾਂ ਦਾ ਅਨਸਰ ਸਾਨੂੰ ਮਿਲ ਗਿਆ, ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ।
ਆਮ ਲੋਕੀ ਵੀ ਸਹਿਮ ਚ ਆਏ ਤੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਦੋਂ ਇਹੋ ਜਿਹੀ ਕਾਲ ਆਉਂਦੀ ਹੈ ਜੀ?
ਨਹੀਂ ਨਹੀਂ, ਮੈਂ ਲੋਕਾਂ ਨੂੰ ਕਹੂੰਗਾ ਕਿ ਸਹਿਮਣ ਨਾ, ਸਾਨੂੰ ਦੱਸਣ, ਉਹ ਸਾਨੂੰ ਕਾਲ ਕਰਨ ਕਿ ਇੱਥੇ ਸਾਨੂੰ ਕਾਲ ਆ ਗਈ ਆ ਜਾਂ ਥ੍ਰੈਟ ਕਰਦੇ ਆ, ਉਹਦਾ ਫਿਰ ਜਵਾਬ ਆਪੇ ਹੀ ਦਾਂਗੇ।